ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ, ਕੌਣ ਕੌਣ ਉਹਨਾਂ ਦੇ ਸਾਥੀ ਨੇ, ਕੌਣ ਕੌਣ ਕਿੱਥੇ ਕਿਹੜੇ ਪਿੱਪਲ ਥੱਲੇ ਕਿਹੜੇ ਬੋਹੜ ਥੱਲੇ ਬਹਿੰਦੇ ਨੇ, ਕੀ ਕਰਦੇ ਨੇ। ਉਸ ਤੋਂ ਬਾਅਦ ਫਿਰ ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਆ ਨਾਭਾ ਹੀ ਹੈ, ਨਾਲ ਹੀ ਹੈ। ਵੈਸੇ ਮਿਲੇ ਹੋ ਵੀ ਕਿਵੇਂ ਠੀਕ ਹੋ। ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਵੱਡੇ ਬੰਦੇ ਹੋ, ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ, ਇੱਥੇ ਨਹੀਂ ਚੱਲਦੀ ਹੁਣ। ਇਹ ਕੰਮ ਹੋਏ ਨੇ ਪਿਛਲੇ ਦਿਨ। ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ, ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣਨ, ਨੌਕਰੀਆਂ ਵੰਡਣ ਵਾਲੇ ਬਣਨ, ਨੌਕਰੀਆਂ ਵੰਡਣ ਵਾਲੇ। ਸੋ ਇਸ ਕਰਕੇ ਇਹਦੇ ਵਿੱਚ SDM ਦਫ਼ਤਰ ਹੈ, ਕੋਰਟ ਰੂਮ ਵੀ ਹੈ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰਖਾਨਾ, ਸਟਾਫ ਰੂਮ, ਰਜਿਸਟ੍ਰੇਸ਼ਨ ਕਾਊਂਟਰ ਤੇ ਸਾਰੇ ਦਫ਼ਤਰ ਇੱਥੇ ਬਣਾਏ ਗਏ ਨੇ। ਇੱਕ ਵਾਰੀ ਜ਼ਰੂਰ ਜਾ ਕੇ ਆਇਓ, ਭਾਵੇਂ ਵੈਸੇ ਹੀ ਜਾ ਆਇਓ। ਮੈਂ ਤਾਂ ਕਹਿੰਦਾ ਰੱਬ ਨਾ ਕਰੇ ਕਚਹਿਰੀਆਂ ਜਾਵੇ ਕੋਈ ਲੋੜ ਪਵੇ, ਪਰ ਵੈਸੇ ਹੀ ਗੇੜਾ ਮਾਰ ਆਇਓ ਇੱਕ ਦਿਨ ਵੀ ਕਿਵੇਂ ਜੇ ਚੱਲ ਰਿਹਾ ਕੰਮ, ਕਿਉਂਕਿ ਤੁਸੀਂ ਵੀ ਮਾਲਕ ਹੋ ਬਈ। ਪੁੱਛੋ ਜਾ ਕੇ ਵੀ ਫਰਦ ਕਿਵੇਂ ਨਿਕਲਦੀ ਹੈ, ਕੀ ਹੈ, ਕਿੰਨਾ ਟਾਈਮ ਲੱਗੂਗਾ ਜੀ, ਕਿੰਨੇ ਪੈਸੇ ਲੱਗਦੇ ਨੇ ਜੀ। ਇਹ ਚੀਜ਼ਾਂ ਨੇ ਕੰਮ ਕਰਨ ਵਾਲੇ ਤੇ ਇਹ ਚੀਜ਼ਾਂ ਨੇ ਜੀ।